ਅਲਮੇ ਫੋਟੋ ਦੇਖੀ ਜਾਵਾ ਕਰੇ ਸੁਨੀਲ ਜਖਰ ਮਹਾਰਾਣੀ ਪਨੀਰ ਕੌਰ ਨੂੰ ਸ਼ਾਮਲ ਕਰਾਉਣਗੇ ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ ਉਹ ਕਹਿੰਦੀ ਭਾਜੀ ਵੀ ਬਰਛਾ-ਛਾ ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੀ ਸੀ ਕਾਂਗਰਸ ਚ ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ ਆਪ ਹੀ ਆਪ ਦਾ ਸਰੋਪਾ ਪਾੰਦ ਰੋ ਉਹਦੇ ਪਾੰਦ ਹੈਗਾ ਤੂੰ ਮੇਰੇ ਪਾਸੇ ਚਲੋ ਜੀ ਬਹੁਤ ਮਜ਼ਬੂਤੀ ਮਿਲੀ ਜੀ ਮਜ਼ਬੂਤੀ ਮਿਲੀ ਕਈਆਂ ਨੂੰ ਤਾਂ ਆਪਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਅਪਾ ਭੋਗ ਤੇ ਚੱਲਿਆ ਕਿਹੜੀ ਪਾਰਟੀ ਵੱਲੋਂ ਕਿਉਂਕਿ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਮ ਲੈ ਜਾਂਦੇ ਆ ਮੈਨੂੰ ਗੋਲਾ ਕੱਢਦੇ ਫਿਰਦੇ ਆ ਲੋਕਾਂ ਨਾਲ ਲੜਦੇ ਫਿਰਦੇ ਆ 2 ਸਾਲਾਂ ਜਿਹੜਾ ਨਾਲ ਹੱਲ ਹੋ ਗਿਆ ਜਦੋਂ 2 ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾ ਪੂਰਵਕ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾਂ ਰੋੜੇ ਮਾਰਨ ਲੱਗ ਜਾਣਗੇ ਯਾਰ ਰਾਜਨੀਤੀ ਤੋਂ ਬਿਨਾ ਹੋਰ ਕੋਈ ਕੰਮ ਆਉਂਦਾ ਨਹੀਂ ਨਵੀਂ ਕਿਸਮ ਦੇ ਬੇਰੋਜ਼ਗਾਰ ਪੈਦਾ ਹੋ ਗਏ ਹੁਣੇ ਹੋਰ ਤਾਂ ਕੋਈ ਕੰਮ ਆਉਂਦਾ ਨਹੀਂ ਕੁਰਸੀਆਂ ਵਾਲਾ ਕੰਮ ਤੁਸੀਂ ਖੋਲਿਆ ਇਹਨਾਂ ਤੋਂ ਲੋਕ ਤਾਂ ਸ਼ਕਲ ਦੇਖ ਕੇ ਰਾਜਨੀਤੀ ਨਹੀਂ ਨਾ ਦੀ ਜੇ ਕਿਨੇ ਤੜਕੀ ਦਰਗੀ ਟੀਵੀ ਤੇ ਵੀ ਮੱਥੇ ਲੱਗ ਜਾਏ ਲਗਾ ਨਾ ਯਾਰ ਘੰਟਾ ਘੰਟਾ ਕਰੋ ਕੋਈ ਯਾਰ ਕੋਈ ਪਾਠ ਪੂਜਾ ਕਰ ਲਓ ਯਾਰ ਤੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ ਮੈਂ ਕਦੇ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਜਿਹੜਾ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚ ਜਾਵਾਂਗੇ ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਸਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ ਤਾਂ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਹੱਕ ਚਲਾਉਂਗਾ ਹਰ ਰੋਜ਼ ਲੋਕਪੱਤੀ ਫੈਸਲੇ ਹੁੰਦੇ ਨੇ ਮਗਨਾ ਕਿਤਾਬਾਂ ਬਣ ਜਾਣਗੀਆਂ 2 ਸਾਲਾਂ ਚ ਹੀ ਹਾਇ ਤਾਂ ਦੇਖੋ ਸੀ ਆਉਣ ਵਾਲੇ 3 ਸਾਲ ਤੇ 2 ਸਾਲਾਂ ਜਿਹੇ ਇਹਨਾਂ ਦਾ ਹਾਲ ਦੇਖੋ ਤੁਸੀਂ ਇੱਕ ਦੂਜੇ ਚ ਬਜਦੇ ਫਿਰਦੇ ਆ ਮੈਨੂੰ ਗੋਲਾ ਕੱਢਦੇ ਫਿਰਦੇ ਆ ਲੋਕਾਂ ਨਾਲ ਲੜਦੇ ਫਿਰਦੇ ਆ 2 ਸਾਲਾਂ ਜਿਹੜਾ ਨਾ ਹਾਲ ਹੋ ਗਿਆ ਜਦੋਂ 2 ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾ ਰੋੜੇ ਮਾਰਨ ਲੱਗ ਜਾਣਗੇ ਯਾਰ ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾ ਹੋਰ ਕੋਈ ਕੰਮ ਆਉਂਦਾ ਨਹੀਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਉਹਨੇ ਹੋਰ ਤਾਂ ਕੋਈ ਕੰਮ ਆਉਂਦਾ ਨਹੀਂ। ਕੁਰਸੀਆਂ ਵਾਲਾ ਕੰਮ ਤੁਸੀਂ ਖੋਲਿਆ ਇਹਨਾਂ ਤੋਂ। ਫਿਰਦੇ ਨੇ ਬੱਜਵੇ ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਐ। ਕੱਲ ਮੈਂ ਫੋਟੋ ਦੇਖੀ ਆਵਾ ਕਦੇ ਸੁਨੀਲ ਜਾਖਰ ਮਹਾਰਾਣੀ ਪਨੀਰਕਾਰ ਨੂੰ ਸ਼ਾਮਲ ਕਰਾਉਣਗੇ। ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ? ਉਹ ਕਹਿੰਦੇ ਬੀਜੇਪੀ ਵੱਲ ਅੱਛਾ ਅੱਛਾ। ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੇ ਸੀ ਕਾਂਗਰਸ 'ਚ। ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ। ਆਹੀ ਕੰਮ ਹੈ ਬੱਸ। ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀ ਨੂੰ ਆਪ ਹੀ ਆਪ ਦਾ ਸਰੋਪਾ ਪਾੰਦ ਨਾ ਉਹਦੇ ਪਾੰਦ ਹੈਗਾ ਤੂੰ ਮੇਰੇ ਪਾਦੇ ਚਲੋ ਜੀ ਬਹੁਤ ਮਜਬੂਤੀ ਮਿਲੀ ਜੀ ਮਜਬੂਤੀ ਮਿਲੀ ਕਮਾਲ ਹੈ ਯਾਰ ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ ਉਹ ਗਰਾਜਕੁਮਾਰ ਬੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਇਦਾਂ ਮੈਂ ਕਿਹਾ ਇਹ ਕਿਹੜੀ ਚੱਜ ਗੱਲ ਕਈਆਂ ਨੂੰ ਤਾਂ ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਅਪਾ ਭੋਗ ਤੇ ਚੱਲਿਆ ਕਿਹੜੀ ਬਾਡੀ ਵੱਲੋਂ ਸ਼ਰਧਾਂਜਲੀ ਦੇਣੀ ਹੈ। ਕਦੇ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਬਾਡੀ ਦਾ ਨਾਮ ਲੈ ਜਾਂਦੇ ਆ। ਆ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ। ਇਹਨਾਂ ਦਾ ਕੋਈ ਸਟੈਂਡ ਨਹੀਂ। ਦੂਜਿਆਂ ਵਾਲੇ ਮੋਟਰਸਾਈਕਲ ਵਰਗੇ ਨੇ ਜਿੱਦੋਂ ਨੂੰ ਮਰਜ਼ੀ ਡੇਡਾ ਕਰ ਦੋ ਉਦੋਂ ਹੀ ਖੜ ਜਾਂਦਾ। ਇਹਨਾਂ ਤੋਂ ਖੜਾ ਛਡਾਓ ਯਾਰ। ਇਹਨਾਂ ਨੂੰ ਮੂੰਹ ਨਾ ਲਾਓ ਕਿਰਪਾ ਕਰਕੇ। ਇੰਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਹੋ ਜਾਣਾ ਆਪਦੇ ਵਰਗਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਚ ਰਹਿੰਦੇ ਨੇ ਤੁਹਾਡੇ ਦੁੱਖ ਸੁੱਖਾਂ ਨੂੰ ਜਾਣਦੇ ਨੇ ਐਜ ਬੰਦਿਆਂ ਚ ਜਿਤਾਓ ਅੱਜ ਆਪਾਂ ਪੰਜਾਬ ਦਾ ਬਜਟ ਸ਼ਾਨਦਾਰ ਬਜਟ ਪੇਸ਼ ਕੀਤਾ ਹੈ ਜੇ ਇਕੱਲੇ 2 ਸਾਲ ਦਾ ਬਜਟ ਲਾ ਲਈਏ ਨਾ ਅੱਜ ਦੇ ਦਿਨ ਤੋਂ ਲੈ ਕੇ ਪਿਛਲੇ 2 16 ਮਾਰਚ 2022 ਤੋਂ ਲੈ ਕੇ 16 ਮਾਰਚ 2024 ਤੱਕ ਤਾਂ ਸਾਡਾ ਕਮਾਲ ਦੀ ਅਸੀਂ ਉਹ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਦਾ ਹੋਇਆ ਹੈ ਜੀਐਸਟੀ 'ਚ 27% ਆਪ ਹੋਏ ਆ ਐਕਸਾਈਜ਼ ਦੇ ਵਿੱਚ ਆਪ ਹੋਏ ਆ ਮਾਈਨਿੰਗ ਦੇ ਵਿੱਚ ਆਪ ਹੋਏ ਆ ਸਟੈਂਪ ਪੇਪਰ ਸਟੈਂਪ ਡਿਊਟੀ 'ਚ ਆਪ ਹੋਏ ਆ ਪਰ ਸਾਨੂੰ ਉਹ ਵਾਦੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ ਕਰਾਂਗੇ ਠੀਕ ਸਾਥ ਦਿਓ ਕਰਾਂਗੇ ਠੀਕ ਉਹੀ ਖਜ਼ਾਨੇ ਉਹੀ ਖੰਬੇ ਨੇ ਉਹੀ ਤਾਰਾ ਨੇ ਉਹੀ ਟਰਾਂਸਫਰ ਬੰਨੇ ਉਹੀ ਗ੍ਰਿਡ ਨੇ ਹੁਣ ਕਿਵੇਂ 90% ਘਰਾਂ ਨੂੰ ਬਿਜਲੀ ਫਰੀ ਆਉਂਦੀ ਹੈ ਜੀ ਨੀਅਤ ਸਾਫ ਹੈ ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੀ ਜਾਂਦੇ ਆ ਜੀ ਨੀਅਤ ਸਾਫ ਹੈ ਹੁਣ ਕਿਵੇਂ ਟੋਲ ਪਲਾਜੇ ਬੰਦ ਕਰਤੇ ਜੀ ਉਹੀ ਸੜਕਾਂ ਨੇ ਤਾਂ ਵੀ ਕੰਮ ਚੱਲੀ ਜਾਂਦਾ ਨਾਲੇ ਨੌਕਰੀਆਂ ਦੇਈ ਜਾਂਦੇ ਆ ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਥੋੜੇ ਜਿਓਂ ਆਉਣਗੇ ਉਹ ਪਹਾੜਾਂ 'ਚ ਪਏ ਨੇ ਪੈਸੇ ਹਾਂ ਕੱਢਾਂਗੇ ਕੱਢਾਂਗੇ ਜੋ-ਜੋ ਪੱਟੀ ਜੰਨੇ ਖਜ਼ਾਨਾ ਜਮਾ ਸਾਫ਼ ਆਈ ਜਾਂਦਾ ਹੈ ਦੁਨੀਆ ਭਰ ਦਾ ਟੈਕਸ ਮਾਫ਼ ਕਰਾ ਲਿਆ ਲੋਕਾਂ ਨੂੰ ਬਿਜਲੀ ਮਾਫ਼ ਨਹੀਂ ਸੁੱਖ-ਵਿਲਾਸ ਨੂੰ ਬਿਜਲੀ ਮਾਫ਼ ਹੈ 10 ਸਾਲਾਂ ਵਾਸਤੇ ਇਲੈਕਟ੍ਰਿਸਿਟੀ ਡਿਊਟੀ ਬੈਟ ਮਾਫ਼ ਹੈ 85 ਕਰੋੜ ਰੁਪਏ ਦਾ ਬੈਟ ਇਕ ਸੈਵਨ ਸਟਾਰ ਹੋਟਲ ਨੂੰ 10 ਸਾਲਾਂ ਵਾਸਤੇ ਮਾਫ ਦੱਸੋ ਹੱਦ ਯਾਰ ਸੋ ਸ਼ਹੀਦ ਆਜ਼ਮ ਭਾਗੇ ਸੋ ਨੇ ਇਤਾਂ ਨਹੀਂ ਸੋਚਿਆ ਹੋਣਾ ਕਿ ਜਿਆਦੀ ਬਸ 2-4 ਪਰਿਵਾਰਾਂ ਚ ਹੀ ਰਹਿ ਜੂਗੀ ਪੰਜਾਬ ਚ ਬਸ ਉਹੀ ਐਂ ਕਰਿਆ ਕਰਨਗੇ ਰਾਜ ਕਰਿਆ ਕਰਨਗੇ ਸੋ ਮੈਂ 2 ਸਾਲਾਂ ਬਾਅਦ ਤੁਹਾਡੇ ਕੋਲ ਆ ਇਹ ਕਹਿ ਸਕਦਾ ਅੱਜ ਬੇੜਕਾ ਦਾ ਸ਼ੁਰੂ ਹੋਇਆ ਹੈ ਮੁਹੱਲੀ پلان ਸ਼ੁਰੂ ਹੋਇਆ ਹੈ ਹੋਰ ਖੁਸ਼ੀ ਦੀ ਖਬਰ ਦਿੰਨੇ ਆ ਦਿੱਲੀ ਦੇ ਵਿੱਚ ਅਸੀਂ ਕਿਉਂਕਿ ਐਮਸੀਡੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਲ ਨਗਰ ਨਿਗਮ ਕਹਿ ਲੋ ਤੇ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਅਸੀਂ ਨਗਰ ਨਿਗਮ ਦੇ ਵਿੱਚੋਂ ਪਰਮਿਸ਼ਨ ਲੈ ਲਈ ਦਿੱਲੀ ਦੇ ਵਿੱਚ 150 ਜਗ੍ਹਾ ਤੇ 베ਰਕਾ ਦੇ ਜਿਹੜੇ ਬੂਥ ਬਣਨਗੇ 베ਰਕਾ ਦੇ ਜਿਹੜੇ ਆ ਜਿਹਨੂੰ ਆਪਾਂ ਕੀ ਕਹਿੰਦੇ ਆ ਤਾਨੂੰ ਜਿਹੜਾ 베ਰਕਾ ਦਾ ਇੱਕ ਜਿਵੇਂ ਆਪਣਾ ਪਲਾਂਟ ਹੈ ਬੂਥ ਵੀ ਗੱਲ 150 ਜਗ੍ਹਾ ਤੇ ਦਿੱਲੀ ਦੇ ਵਿੱਚ ਫੇਰ ਕਾ ਦੇ ਬੂਥ ਹੋਣਗੇ ਸਾਡਾ ਦੁੱਧ ਇੱਥੋਂ ਵਾਲਾ ਦਿੱਲੀ ਦੇ ਦੇ ਲੋਕ ਨੇ ਉਹਨਾਂ ਦਾ ਔਰ ਕਿੰਨੀ ਕਰੋੜਾਂ ਦੀ ਡੇਰੀ ਦਾ ਵਧੂਗਾ ਕਿਸਾਨਾਂ ਨੂੰ ਫਾਇਦਾ ਹੋਊਗਾ ਵੱਡੀਆਂ ਕੰਪਨੀਆਂ ਨਾਲ ਅਸੀਂ ਹੁਣ ਕੰਪੀਟ ਕਰਾਂਗੇ ਕਿਸੇ ਗੱਲੋਂ ਘੱਟ ਨਹੀਂ ਪਹਿਲਾਂ ਵਾਲੇ ਤਾਂ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਯਾਰ ਕਮਾਲ ਹੈ ਯਾਰ ਨਾ ਕੋਈ ਸੜਕ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਯੂਨੀਵਰਸਿਟੀ ਖੋਲੀ ਨਾ ਕਾਲਜ ਖੋਲਿਆ ਨਾ ਕੋਈ ਨੌਕਰੀ ਦਿੱਤੀ ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ ਖਜ਼ਾਨਾ ਆਵਦੇ ਦੀ ਖਰਚੀ ਗਏ ਆਵਦੇ ਦੀ ਅਸੀਂ ਲੀਕੇਜ ਬੰਦ ਕਰਤੀ ਖਜ਼ਾਨਾ ਵੀ ਭਰ ਗਿਆ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲੋਂ ਕਰਤਾ ਐਨਓਸੀਆ ਵੀ ਆਪਾਂ ਰਿਸਟਰੀਏ ਤੇ ਐਨਓਸੀਆ ਸੀ ਹੋ ਵੀ ਆਪਾਂ ਖਤਮ ਕਰਤੀਆਂ ਉਹਦਾ ਨੋਟੀਫਿਕੇਸ਼ਨ ਹੋ ਗਿਆ ਜਾਰੀ ਕੁਝ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਹਾਈ ਕੋਰਟ ਵਾਲੀਆਂ ਹੋਰ ਰਹਿ ਗਈਆਂ ਉਹ ਵੀ ਕਰ ਦਾਂਗੇ ਅਸੀਂ ਕੋਈ ਵੀ ਐਸੀ ਸਕੀਮ ਜਿਹਦਾ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਉਹਨੂੰ ਫੈਲਾਜ ਰੋਕ ਕੇ ਨਹੀਂ ਰੱਖਦੇ ਅਸੀਂ ਨਾਲ ਨਾਲ ਸਾਇਨਕਲ ਕਹਿਣਾ ਦਿਓ ਲੋਕਾਂ ਨੂੰ ਆ ਤੋ ਤੁਹਾਡੇ ਵੀ ਕਿਤੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਨੌਕਰੀ ਮਿਲੀ ਹੋਣੀ 1 ਰੁਪਿਆ ਲੱਗਿਆ ਕਿਸਦਾ 1 ਰੁਪਿਆ ਕਹ ਦਿਓ ਜੀ ਕੋਈ ਕਿਸੇ ਮੰਤਰੀ ਦੇ ਸਪਾਰਸ਼ ਆ ਮੇਲੇ ਸਪਾਰਸ਼ ਜਬ ਬੱਦ ਨੰਬਰ ਵਾਲਾ ਰਹਿ ਗਿਆ ਘੱਟ ਨੰਬਰ ਵਾਲਾ ਸਪਾਰਸ਼ ਲਾ ਕੇ ਨੌਕਰੀ ਲੈ ਗਿਆ ਹੈਗਾ ਕੋਈ ਕੇਸ ਜਾਣਦੇ ਹੋ ਨਹੀਂ ਹੈਗਾ ਸੋ ਇਸ ਕਰਕੇ ਇਮਾਨਦਾਰੀ ਇੱਥੇ ਕਮ ਆਉਂਦੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਵੀ ਦਿੱਲੀ ਦੇ ਵਿੱਚ ਇਹੀ ਕੀਤਾ ਹੈ ਔਰ ਇਸ ਵਾਰ ਦਿੱਲੀ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ভিੜਾ ਕੱਤਰੇ ਨੇ ਮੈਂ ਅੱਜ 2 ਸਾਲ 2 ਸਾਲ ਦਾ ਬੱਚਾ ਹੈ ਪੰਜਾਬ ਦੀ ਸਰਕਾਰ 2 ਸਾਲ ਦਾ ਬੱਚਾ ਇੱਕ ਮਸਾਂ ਤੁਰਨਾ ਸਿੱਖਦਾ ਹੈ ਮਸਾਂ ਜੇ ਬੋਲਣਾ ਸਿੱਖਦਾ ਤੋਤਰੀ ਆਵਾਜ਼ ਹੁੰਦੀ ਹੈ ਤੁਸੀਂ ਇਹ ਦੇਖ ਲਓ ਜਦੋਂ ਇਹ ਬੱਚਾ ਗੱਭਰੂ ਜਵਾਨ ਹੋਇਆ ਤਾਂ ਇਹ ਬੱਚਾ ਪੰਜਾਬ ਨੂੰ ਕਿੱਥੇ ਤੱਕ ਲੈ ਜਾਊਗਾ ਸੋ ਪੰਜਾਬ ਜਿਹੜਾ ਨੰਬਰ 1 ਸੂਬਾ ਸੀ ਤਿੰਨ ਨੰਬਰ 1 ਰਹੂਗਾ ਬਿਜਲੀ ਥੋੜੀ ਚਮਕ ਫਿੱਕੀ ਪੈ ਗਈ ਸੀ ਪਰ ਉਹ ਹੁਣ ਤੁਸੀਂ ਤੋਤੀ ਕਿਉਂਕਿ ਸਰਫ ਤਾਂ ਤੁਹਾਡੇ ਹੱਥ ਹੈ ਬਸੇ ਮਸ਼ੀਨ ਦਾ ਤੁਹਾਡੇ ਕੋਲੇ ਆ ਧੋ ਦਿਓ ਸਾਰਿਆਂ ਨੂੰ ਇਹਨਾਂ ਨੂੰ ਕਿਹਨੇ ਜਿਹੜਾ ਆਪਣੇ ਨਾਲ ਧੋਖਾ ਕੀਤਾ ਹੈ ਹਰ ਪੱਖੋਂ ਚਾਹੇ ਧਰਮ ਵਾਲੇ ਪੱਖੋਂ ਆ ਜੀਏ ਚਾਹੇ ਜਿਹੜੇ ਮਰਜ਼ੀ ਬਸ ਹਰ ਗੱਲ ਤੋਂ ਇਹਨਾਂ ਨੇ ਲੁੱਟਿਆ ਹੀ ਲੁੱਟਿਆ ਬਸ ਧੋਖਾ ਹੀ ਦਿੱਤਾ ਬਸ ਤੇ ਹੁਣ ਲੌਲੀਪੌਪ ਦੇਣ ਲੱਗੇ ਕਹਿੰਦੇ ਜੀ 100 ਰੁਪਿਆ ਸਿਲੰਡਰ ਸਸਤਾ ਉਹ મોદી ਜੀ 1100 ਦਾ ਕਿਹਨੇ ਕੀਤਾ ਸੀ 300 ਤੋਂ ਅੱਤ ਸੋਭਦਾ ਆ ਕੇ 100 ਘਟਾ ਲੈਂਦੇ ਨੇ ਕਹਿੰਦੇ ਜੀ ਹੁਣ ਪੈਟਰੋਲ 2 ਰੁਪਏ ਡੀਜ਼ਲ ਸਸਤਾ ਉਹ ਬਾਈ ਮਹਿੰਗਾ ਕਿ ਨਹੀਂ ਕੀਤਾ ਸੀ ਉਹ ਗੱਲ ਐ ਆਪਾਂ ਵੀ ਆਪਾਂ ਫਿਰ ਉਹਨਾਂ ਦੀ ਗੱਲਾਂ ਚ ਆ ਜਾਈਏ ਆਪਾਂ ਇਹ ਦੇਖ ਲੈਨੇ ਵੀ ਕਿੰਨੇ ਘਟਾਏ ਨੇ ਆਪਾਂ ਇਹ ਨਹੀਂ ਦੇਖਦੇ ਵੀ ਕਿੰਨੇ ਵਧਾਏ ਸੀ ਇੱਕ ਕਿਸੇ ਘਰ ਚ ਕੁੜੀ ਦਾ ਵਿਆਹ ਸੀ ਲਾਡਲੀ ਕੁੜੀ ਸੀ ਇਕਲੌਤੀ ਘਰ ਬਹੁਤ ਵਧੀਆ ਜ਼ਮੀਨਾਂ ਦਾ ਵੱਡਾ ਘਰ ਸੀ ਧੂਮ ਧਾਮ ਨਾਲ ਕਹਿੰਦੇ ਵਿਆਹ ਕਰਾਂਗੇ ਕੁੜੀ ਵਾਸਤੇ ਸੋਨੇ ਦੇ ਗਹਿਣੇ ਚਾਂਦੀ ਦੀਆਂ ਚਾਂਜਰਾਂ ਵੱਡੇ ਵੱਡੇ ਸੋਫੇ ਟੀਵੀ ਸੈੱਟ ਅਲਮਾਰੀਆਂ ਲੇਟੈਸਟ ਫਰਨੀਚਰ ਕਰ ਲਿਆ ਤਿਆਰ ڈاکੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਮਾਲ ਪਿਆ ਕੱਲ ਨੂੰ ਬਰਾਤ ਆਉਣੀ ਸੀ ਅੱਜ ਰਾਤ ਨੂੰ ڈاکੂ ਆ ਗਏ ਟਰੱਕ ਲੈ ਆਏ ਕੁੜੀ ਦਾ ਸਾਰਾ ਡੱਬਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ ਕਿ ਮੇਆਪਾ ਲੌਲੀਬੋਪ ਚ ਆ ਜਣੇ ਸੁਣ ਲਿਓ ਸਾਰਾ ਸਮਾਨ ਲੱਦ ਕੇ ਡਾਲਾ ਬੰਦ ਕਰਕੇ ਜਦੋਂ ਤੁਰ ਲੱਗੇ ਡਾਕੂਆ ਸਰਦਾਰ ਕਹਿੰਦਾ ਇੱਕ ਮਿੰਟ ਕੁੜੀ ਦਾ ਪਰਿਵਾਰ ਕਿਹੜੇ ਕਮਰੇ ਚ ਬੰਦ ਆ ਉਹ ਕਹਿੰਦੇ ਜੇ ਇਸ ਕਮਰੇ ਚ ਬੰਦ ਹੈ ਖੋਲੋ ਖੋਲਿਆ ਡਾਕੂਆ ਸਰਦਾਰ ਅੰਦਰ ਗਿਆ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਵਿਚਾਰੀ ਡਰਦੀ ਡਰਦੀ ਉੱઠી ਕਹਿੰਦੀ ਜੀ ਮੇਰਾ ਵਿਆਹ ਡਾਕੂਆ ਸਰਦਾਰ ਨੇ ਜੇਬ ਚੋਂ 100 ਰੁਪਏ ਕੱਢਿਆ ਉਹਨੂੰ ਕੁੜੀ ਨੂੰ ਦੇਤਾ ਦੇ ਨਾਲ ਸਿਰ ਪੋਛਦਾ ਕਹਿੰਦਾ ਭਾਈ ਤੰਦਰੁਸਤੀ ਵਖੇ ਪ੍ਰਮਾਤਮਾ ਸਾਰੀ ਦੁਨੀਆ ਨੇ ਖੁਸ਼ੀਆਂ ਪਾਈ ਸੁਭਾਗੀ ਜੋੜੀ ਵਿਛੋੜੀ ਪੈਣ ਇਹਨਾਂ ਕਹਿ ਕੇ ਚਲੇ ਗਏ ਅਗਲੇ ਦਿਨ ਪੁਲਿਸ ਆ ਗਈ ਉਸ ਕੁੜੀ ਵਾਲੇ ਪਰਿਵਾਰ ਦਾ ਕੋਈ ਵੀ ਬੰਦਾ ਡਾਕੂਆਂ ਦੇ ਖਿਲਾਫ ਐਫਆਈਆਰ ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ ਕਹਿੰਦੇ ਜੀ ਲੁੱਟ ਕੇ ਭਾਵੇਂ ਲੈ ਗਏ ਬੰਦੇ ਬਹੁਤ ਚੰਗੇ ਸੀ 100 ਰੁਪਏ ਸ਼ਗਨ ਦੇ ਗਏ ਆ ਹੁਣੀ ਹੁਣੀ ਸ਼ਗਨ ਪਾਇਆ ਮੋਦੀ ਨੇ ਆਪਾਂ ਨੂੰ 100 ਰੁਪਏ ਦਾ ਸਿਲੰਡਰ ਵਾਲਾ ਦੇ 5 ਸਾਲ ਲੁੱਟ ਲਿਆ ਦਾ ਸਾਲ ਲੁੱਟ ਲਿਆ ਉਹ ਨਹੀਂ 100 ਰੁਪਏ ਦਾ ਸਿਲੰਡਰ ਹੱਦ ਤੱਕ ਕਰਤਾ ਜੀ ਲਓ ਦੱਸ ਸਵੇਤ ਟੈਂਪਰੇਰੀ ਜਿਹੜੇ ਲਾਲੀਪਾਪ ਨੇ ਇਹਨਾਂ ਦੇ ਪਿੱਛੇ ਨ ਲੱਗਿਓ ਜਿਹੜੇ ਬੰਦੇ ਲੰਬੀ ਸੋਚ ਰੱਖ ਕੇ ਵਿਕਾਸ ਰੱਖ ਕੇ ਤੇ ਪੰਜਾਬ ਦੇ ਨਾਲ ਪੰਜਾਬ ਨੂੰ ਆਪਣਾ ਪਰਿਵਾਰ ਸਮਝ ਕੇ ਜਿਹੜੇ ਲੋਕ ਅੱਗੇ ਆਉਂਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ ਜ਼ਰੂਰੀ ਹੈ ਡੈਮੋਕਰੈटिक ਰਾਈਟ ਹੈ ਤੇ ਜਿਹੜਾ ਵੋਟਰ ਕਾਰਡ ਹੈ ਅੱਜ ਆ ਕੇ ਆਪਣਾ ਵੋਟਰ ਕਾਰਡ ਜਰੂਰ ਦੇਖਿਓ ਉੱਤੇ ਫੋਟੋ ਤਾਂ ਤੁਹਾਡੀ ਲੱਗੀ ਹੋਈ ਹੈ ਪਰ ਉਹ ਵਿੱਚ ਸ਼ਹੀਦ ਆਦਮ ਭਗਤ ਸਿੰਘ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਬਾ ਲਾਲਾ ਲਾਜ ਪਤਰਾਏ ਚੰਦਰ ਸ਼ੇਖਰ ਯਾਦ ਹੋ ਰਹਾਂ ਦਾ ਖੂਨ ਲੱਗਿਆ ਹੋਇਆ ਖੂਨ